ਇਹ ਮੈਨੂੰ ਆ ਕੇ ਬਾਰ-ਬਾਰ ਧਮਕੀਆਂ ਲਾਂਦਾ ਮੇਰਾ ਵੱਡਾ ਭਰਾ ਤਈ ਆ ਇਹ ਰੋਕਿੰਦਾ ਮੌਲੀਆਂ ਦੋਵੇਂ ਲੈ ਤੇਰੀ ਇੱਕ ਕਮਡੀ ਗਈ ਆ ਮੌਲੀਆਂ ਦੋਵੇਂ ਵੜਦੇ ਨਹੀਂ ਆਇਆ ਇਹ ਆ ਕੇ ਇਤਰਾ ਧਮਕੀਆਂ ਲਾਂਦਾ ਕਰਦਾ ਆ ਤੇਰੇ ਨੂੰ ਨਾ ਇਹਨੇ ਮੇਰੀ ਕੁੜੀ ਲੈ ਜਾ ਕੇ ਮਗਮਪੂਰੇ ਸੇ ਜਾਲੀ ਤੋੜ ਕੇ ਉਹ ਜੀ ਜਾਲੀ ਲੱਗੀ ਸੀ ਜਾਲੀ ਤੋੜ ਕੇ ਜਾਲੀ ਤੋੜ ਕੇ ਉਹਨੇ ਮੇਰੇ ਪੁੱਤਰ ਆ ਹੈਗਾ ਉਹਨੂੰ ਕਿਟਨਾਪ ਕਰਕੇ ਤੇ ਮਿੰਦਰਾ ਕਲੋਨੀ ਚ ਮਾਰਿਆ ਉਹਨਾਂ ਦੇ ਘਰ ਕੈਮਰਾ ਲੱਗੀ ਸੀ ਉਹ ਮਾਰਦਾ ਸੀ ਤਾਂ ਬੋਲੀਆਂ ਵੀ ਸੀ ਪਿਸਤੌਲ ਕਹਿੰਦਾ ਮੈਨੂੰ ਪੂਪੂ ਨਾ ਮਾਰ ਮੈਨੂੰ ਪੂਪੂ ਨਾ ਮਾਰ ਉਹਨੇ ਉਹ ਵੱਡਾ ਮੁੰਡਾ ਮੇਰਾ ਹੈਗਾ ਹਾਂ ਉਹ ਆਟੋ ਚਲਾਉਂਦਾ ਜੀ ਉਹਨੂੰ ਲੱਭਦਾ ਪਿਆ ਜ ਹਮਾਰਨ ਵਾਸਤੇ ਕਹਿੰਦਾ ਇਹਨੂੰ ਜਾਨੂ ਮਾਰ ਦੇਣਾ ਦੇਖੋ ਅਸਲ ਹੈ ਨਾ ਆਂਦੇ ਕੋਟੇ ਮਾਰ ਕਰਦੇ ਸੀ ਜੇ ਇੱਧਰ ਵੀ ਆ ਗਏ ਨੇ ਇਸ ਕਰਕੇ ਇੱਧਰ ਵੀ ਕੋਟੇ ਮਾਰ ਕੀਤੀ ਨਨਾਂ ਵਾਲੇ ਵੀ ਕੀਤੀ ਮੇਰੇ ਪੇਕੇ ਵੀ ਗਏ ਮੇਰੇ ਡੈਡੀ ਦੇ ਮੱਥੇ ਦੇ ਕੋਸ ਤੋੜ ਰੱਖ ਕੇ ਮੇਰੇ ਪਾਪਾ ਨੇ ਵੀ ਕੋਟੇ ਮਾਰ ਕੀਤੀ ਆ ਦੇ ਵੱਡੇ ਵੀਰ ਨੇ ਵੀ ਕੀਤੀ ਉਹ ਰੋਕ ਕੇ ਕਹਿੰਦੇ ਵੀ ਉਹ ਗੰਦੇ ਹੀ ਤੁਹਾਡੀ پوری ਗਲਤ ਕੰਮ ਕਰਦੀ ਹੈ ਮੇਰੇ ਨਾਲ ਮਾਰਾ ਚੰਗਾ ਕਰਦੀ ਹੈ ਜਿਹਨੂੰ ਪਤਾ ਹੀ ਦਾ ਕਹਿੰਦਾ ਹੀ ਪਿਓ ਨੂੰ ਕਿ ਉਹ ਮੈਨੂੰ ਜਾ ਕੇ ਅੱਜ ਆਣ ਕੇ ਗੋਲੀਆਂ ਚਲਾਈਆਂ ਪੰਜ 6 ਗੋਲੀਆਂ ਚਲਾਈਆਂ 7 8 ਮੁੰਡੇ ਆਏ ਹੀ ਨਾਲ ਇੱਟਾਂ ਆਪਾਂ ਵੀ ਮਾਰੀਆਂ ਉਹਨਾਂ ਨੇ ਜ਼ਿਆਦੀ ਇੱਟਾਂ ਮਾਰੀਆਂ ਮਾਨੂੰ ਤਰੇ ਨੂੰ ਨਾ ਇਹਨੇ ਮੇਰੀ ਕੁੜੀ ਲਿਜਾ ਕੇ ਮੋਗਮਪੂਰੇ ਸੇ ਜਾਲੀ ਤੋੜ ਕੇ ਉਹ ਜੀ ਜਾਲੀ ਲੱਗੀ ਸੀ ਜਾਲੀ ਤੋੜ ਕੇ ਜਾਲੀ ਤੋੜ ਕੇ ਉਹਨੇ ਮੇਰੇ ਪੁੱਤ ਰਿਆ ਹੈਗਾ ਉਹਨੂੰ ਕਿਟਨਾਪ ਕਰਕੇ ਤੇ ਮਿੰਦਰਾ ਕਲੋਨੀ 'ਚ ਮਾਰਿਆ ਉਹਨਾਂ ਦੇ ਘਰ ਕੈਮਰਾ ਲੱਗੀ ਸੀ ਉਹ ਮਾਰਦਾ ਸੀ ਤੇ ਗੋਲੀਆਂ ਵੀ ਸੀ ਪਿਸਤੌਲ ਕਹਿੰਦਾ ਮੈਨੂੰ ਪੂਪੂ ਨਾ ਮਾਰ ਮੈਨੂੰ ਪੂਪੂ ਨਾ ਮਾਰ ਗੋਲੀਆਂ ਕਿੱਥੇ ਚਲਈਆਂ ਕਿੰਨੇ ਬੰਦੇ ਆਏ 8-10 ਬੰਦੇ ਅੱਧਾ ਅੱਛਾ ਹੈਗੇ ਐਨਾ ਬੰਦੇ ਬਸ ਤੇ ਇਹਨੇ ਮਿੰਦਰਾ ਕਲੋਨੀ 'ਚ ਜਾ ਕੇ ਪੁੱਤਰਾ ਹੈ ਦਾ 13 ਸਾਲ ਦੀ ਕੀ ਮੰਗ ਕਰਦੇ ਜੋਂਦੇ ਮੰਗ ਕਰਦੇ ਤੇ ਦੇਖੋ ਬੱਚੇ ਕਿਟਨਾਪ ਕਰਕੇ ਲੈ ਗਏ ਮਾਰਦਾ ਹੈ ਇੱਕ ਇਹ ਹੈਂਡੀਕੈਪ ਜੋ ਮੇਰਾ ਇੱਕ ਵੱਡਾ ਮੁੰਡਾ ਤੇ ਕਹਿੰਦਾ ਉਹਨੂੰ ਮਾਰ ਦੇਣਾ ਵੱਡੀ ਗਈ ਹੈ ਜੀ ਇੱਕ ਇੱਕ ਕਰਕੇ ਵੱਡੀ ਗਈ ਜੀ ਉਹਨੇ ਵੱਡਾ ਮੁੰਡਾ ਮੇਰਾ ਹੈਗਾ ਹਾਂ ਉਹ ਆਟੋ ਚਲਾਉਂਦਾ ਜੀ ਉਹਨੂੰ ਲੱਭਦਾ ਉਹਨੂੰ ਲੱਭਦਾ ਪਿਆਜ ਹੁ ਮਾਰਨ ਵਾਸਤੇ ਕਹਿੰਦਾ ਇਹਨੂੰ ਜਾਨੂ ਮਾਰ ਦੇਣਾ ਦੇਖੋ ਪੁਲਿਸ ਨੂੰ ਕੀ ਆ ਹਾਂਜੀ ਹਾਂਜੀ ਸਭ ਸਭ ਉਹਨਾਂ ਨੂੰ ਦੱਸਿਆ ਹੈਗਾ ਕੀ ਮੰਗ ਇਹੋ ਕਰਦੇ ਇਹਨੂੰ ਇਨਸਾਫ ਮਿਲਣਾ ਚਾਹੀਦਾ ਇਹਨੂੰ ਸਜ਼ਾ ਦੇਵੋ ਕੀ ਗੱਲ ਹੋਈ ਸਰ ਜੀ ਅਮ ਜੀ ਸਭ ਦਸ਼ਮੇਸ਼ ਨਗਰ 49 ਗਲੀ ਮੇਰੇ ਘਰ ਵਾਲੇ ਨੂੰ ਵੀ ਕੁੱਟ ਕੇ ਗਏ ਆ ਸੀਟ ਪਾ ਕੇ ਗਏ ਦਾਤ ਰੈਣਾ ਮੇਰੀ ਸੱਸ ਨੂੰ ਵੀ ਕੁੱਟਿਆ ਆ ਮੇਰੇ ਮੱਥੇ 'ਤੇ ਮਾਰ ਕੇ ਗੇ ਪਿਸਣ ਲਾ ਕੇ ਬੈਕਸਾਈਡ ਮਾਰ ਕੇ ਕੀ ਕੀ ਕਹਤੇ ਕੀ ਸੀ ਕੀ ਮਸਲਾ ਕੀ ਸੀ ਅਸਲਾ ਹੀ ਮਨਾਨ ਦੇ ਘੋਟ ਮਾਰ ਕਰਦੇ ਸੀ ਤੇ ਇੱਧਰ ਵੀ ਆ ਗਏ ਨੇ ਇਸ ਕਰਕੇ ਇੱਧਰ ਵੀ ਘੋਟ ਮਾਰ ਕੇ ਤੇ ਨਾਨਾ ਵਾਲੇ ਵੀ ਕੀਤੀ ਮੇਰੇ ਪੇਕੇ ਵੀ ਗਏ ਮੇਰੇ ਡੈਡੀ ਦੇ ਮੱਥੇ ਦੇ ਕੋਸਤੋਰ ਰੱਖ ਕੇ ਮੇਰੇ ਪਾਪਾ ਨੇ ਵੀ ਘੋਟ ਮਾਰ ਕੇ ਦਿੱਤੀ ਆ ਦੇ ਵੱਡੇ ਵੀਰ ਨੇ ਵੀ ਕੀਤੀ ਕੋਸਤੋਰ ਰੱਖ ਕੇ ਕਹਿੰਦੇ ਕੀ ਸੀ ਉਹ ਗੰਦੇ ਹੀ ਤੁਹਾਡੀ ਕੁੜੀ ਗਲਤ ਕੰਮ ਕਰਦੀ ਮੇਰੇ ਨਾਲ ਮਾਰਾ ਚੰਗਾ ਕਰਦੀ ਇਹਨੂੰ ਪਤਾ ਹੀ ਦਾ ਕਹਿੰਦਾ ਹੀ ਪਿਓ ਨੂੰ ਕਿ ਉਹ ਮੈਨੂੰ ਜਾ ਕੇ ਹਾਂਜੀ ਮੇਰੇ ਬਾਰੇ ਤਾਂ ਕੋਈ ਚੋਸ ਹੁੰਦਾ ਮੀਤੀ ਬਾਰੇ ਮਾੜਾ ਚੰਗਾ ਕੰਮ ਮੈਨੂੰ ਉਹੀ ਲੱਗਦੀ ਮੈਨੂੰ ਐਦਾਂ ਦੇ ਇਲਜ਼ਾਮ ਲੰਭਦਾ ਮਾੜੇ ਚੰਗੇ ਕੋਈ ਸੁਨੇਗਾ ਅੱਜ ਆ ਕੇ ਕੀਤਾ ਵੀ ਅੰਗਲੀ ਦੇ ਵਿੱਚ ਅੱਜ ਆਣ ਕੇ ਗੋਲੀਆਂ ਚਲਾਈਆਂ 5-6 ਗੋਲੀਆਂ ਚਲਾਈਆਂ 7-8 ਮੁੰਡੇ ਆਏ ਹੀ ਨਾਲ ਇਟਾਂ ਆਪਾਂ ਵੀ ਮਾਰੀਆਂ ਉਹਨਾਂ ਨੇ ਜ਼ਿਆਦੀ ਇਟਾਂ ਮਾਰੀਆਂ ਵਾ ਮੁੜ ਕੇ ਮੇਰੇ ਘਰ ਵਾਲੇ ਨੇ ਨਹੀਂ ਨਹੀਂ ਬਚਾਅ ਹੋ ਗਿਆ ਅਸੀਂ ਪਾਰੀ ਬੰਦ ਕਰ ਲਈਏ ਕਿੰਨੇ ਬੰਦੇ ਆਏ ਸੀ ਟੋਟਾ ਸੀ 8-9 ਮੁੰਡੇ ਆ ਗਏ ਇਸ ਨਾਲ ਸ੍ਰੋਸ਼ਨ, ਰਾਹੁਲ, ਅਦਨੇਸ਼ੀ, ਤੇ 네ਪਾਲੀ ਪੁੰਡਾ ਨੇ ਪੁੰਡਾ ਸੰਨੀ ਤਰੀ ਦੇ ਸਾਥ ਚੋਪਰਾ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਮੰਗ ਹੀ ਕਰਦੇ ਹਨ ਸੱਤ ਸੱਤ ਸਹਯਾ ਦਿੱਤੀ ਜਾਵੇ ਜਿਹੜਾ ਸਾਡੇ ਨਾਲ ਮੜਾ ਚੰਗਾ ਕੰਮ ਕਰਦਾ ਇਲਜ਼ਾਮ ਲਾਉਂਦਾ ਸਾਡੇ ਤੇ ਆਉਣ ਲੱਗੇ ਐਲ ਸੀ ਡੀ ਕਿਵੇਂ ਟੁੱਟੀ ਘਰ ਦੇ ਅੰਦਰ ਵੜ ਕੇ ਡਾਕਟਰ ਦੇ ਕੋਲ ਹੀ ਉਹਨੇ ਐਲ ਸੀ ਡੀ ਆਪਾਂ ਦੇ ਕਿਹਾ ਚਲੋ ਉਤਰ ਆਏ ਦਾ ਪੱਬੂਆ ਖੋਲਦਾ ਫਰੋਂ ਬਾਪ ਪਿੱਛੋਂ ਮੁੰਡੇ ਲੈ ਕੇ ਆ ਰਹੇ ਸੀ ਪਹਿਲੇ ਹਥਿਆਰ ਬੰਦੀ ਨਾਲ ਲੈ ਗਿਆ ਹਥਿਆਰ ਵਗੈਰਾ ਹਾਂ ਹਥਿਆਰ ਹਥਿਆਰ ਨਾਲ ਲੈ ਕੇ ਆਏ ਜਦੋਂ ਮੇਰੇ ਪੇਕੇ ਗਏ ਆ ਨਾ ਉਦੋਂ ਪਿਸਤਲ ਲੈ ਕੇ ਗਏ ਕਿੰਨੇ ਫਾਇਰ ਕੱਢੇ ਗਏ ਉਹਨਾਂ ਵੱਲ ਪੰਜ 6 ਫਾਇਰ ਕੱਢੇ ਉਹਨਾਂ ਵੱਲੋਂ ਕੱਢੀ ਮੇਰੇ ਵੱਲ ਪੈਕਰ ਮੁਕੇ ਦੇ ਪੁਲਿਸ ਪਹੁੰਚੀ ਅੱਜ ਕੀ ਪੁਲਿਸ ਨੇ ਕੀ ਆਇਆ ਫੋਰਾ ਅੱਜ ਪਹੁੰਚੀ ਹੈ ਅੱਜ ਪਹੁੰਚੀ ਹੈ ਉਧਰ ਪੁਲਿਸ ਨਹੀਂ ਹੈ ਸੀਸੀਟੀਵੀ ਕੋਈ ਹੈ ਪਹਿਲੇ ਪੁਲਿਸ ਕਾਰਵਾਈ ਨਹੀਂ ਕਰਦੀ ਅੱਜ ਫਿਰ ਆਪਾਂ ਕਮਿਸ਼ਨਰ ਦਫ਼ਤਰ ਪੇਸ਼ ਹੋਏ ਆ ਉਹਨਾਂ ਨੇ ਕਾਰਵਾਈ ਕਰਨੀ ਚਾਹੀਦੀ ਸੀ ਸੀਸੀਟੀਵੀ ਹੈ ਹੀ ਹਾਂਜੀ ਕੋਈ ਸੀਸੀਟੀਵੀ ਕੈਮਰੇ ਲੱਗੇ ਹਾਂਜੀ ਮੋਸਪਰ ਵੀਡੀਓ ਵੀ ਬਣੀ ਹੋਈ ਆ ਬੋ ਵੀ ਜੀ ਦਸ਼ਮੇਸ਼ ਨਗਰ ਜੋੜਾ ਫੜਕ ਜੀ ਗਲੀ ਨੰਬਰ 17 ਜੀ ਕੀ ਗੱਲਬਾਤ ਹੋਈ ਹੈ ਗੱਲਬਾਤ ਕੁਛ ਨਹੀਂ ਜੇ ਘਰੇਲੂ ਲੜਾਈ ਆ ਘਰ ਦੀ ਉਹਦੀ ਆਪਸ ਚ ਹਾਂਜੀ ਤੇ ਆ ਗਏ ਮੇਰੀ ਪਹਿਲੇ ਭੈਣ ਨੂੰ ਘਰੇ ਕੁੱਟ ਕੇ ਆਇਆ ਵਾ ਠੀਕ ਹੈ ਜੀ ਬਾਅਦ ਇੱਥੇ ਆ ਗਏ ਸਾਨੂੰ ਪਰਸੋ ਲੜਾਈ ਹੋਈ ਆ ਉਹ ਕੋ ਅੰਦਰ ਐਲਈਡੀਆਂ ਤੋੜ ਗਿਆ ਸਾਰੀਆਂ ਮੇਰੇ ਸੋਹਰੇ ਗਲ ਪੈ ਕੇ ਗਿਆ ਉਥੇ ਕੁੱਟ ਕੇ ਆਇਆ ਫਿਰ ਇੱਥੇ ਆ ਕੇ ਹੁਣ 10 ਮੁੰਡੇ ਲਿਆਇਆ ਸੀ ਨਾਲ ਗੋਲੀਆਂ ਚਲਾਈਆਂ ਇਹਨੇ ਤੇ ਨਾਲੇ ਈਟਾਂ ਮਾਰੀਆਂ ਵਾ ਇੱਥੋਂ ਦਾ ਗੈਂਗਸਟਰ ਬੰਦਾ ਆ ਠੀਕ ਆ ਨਾਲ ਇਹਦੇ ਰਾਹੁਲ ਛੋਸ਼ਨ ਲਗਾ ਆ ਕੀ ਦੁਸ਼ਮਣ ਸੀ ਕਦੇ ਵਾਸਤੇ ਦੁਸ਼ਮਣ ਨਹੀਂ ਕੋਈ ਵੀ ਨਹੀਂ ਜੀ ਆਪ ਸਾਡੀ ਭੈਣ ਆ ਵਿਆਹੀ ਉਹਦੇ ਨਾਲ ਠੀਕ ਆ ਉਹ ਇੱਥੇ ਹੀਗੀ ਉਹਨੂੰ ਲੈਣ ਆਇਆ ਹੈਗਾ ਨਹੀਂ ਭੇਜਣਾ ਤੁਹਾਡੇ ਪਹਿਲੇ ਲੜ ਕੇ ਗਿਆ ਸਾਡੇ ਨਾਲ ਤੇ ਹੀ ਕਹੀ ਨਹੀਂ ਭੇਜਣਾ ਇੰਨੀ ਗੱਲੋਂ ਗੋਲੀਆਂ ਚਲਾਣ ਲਾ ਪਿਆ ਇਟਾਂ ਚਲਾਣ ਲਾ ਪਿਆ ਤੂੰ ਭੇਜਣਾ ਕਿਉਂ ਨਹੀਂ ਤੇ ਫਿਰ ਕਿਹੜੀ ਜਗ੍ਹਾ ਤੇ ਗਈ ਸੀ ਆ ਵੇਖੋ ਨਾਲ ਹੀ ਇਹ ਗੱਲੀ ਤੇ ਰਹਿੰਦਾ ਆ ਜੀ ਕਿੰਨੇ ਬੰਦੇ ਸੀ ਵਿਆਹ ਨੂੰ ਉਤਰਾ 11 ਸਾਲ ਹੋ ਗਏ ਆ ਜੀ ਪਹਿਲੇ ਵੀ ਝਗੜੇ ਕਰਦਾ ਰਿਹਾ ਜੀ ਬੰਦੇ ਕਿੰਨੇ ਆਏ ਸੀ ਬੰਦੇ 8-10 ਹੈਗੇ ਸੀ ਇਹਦੇ ਨਾਲ ਕਿੰਨੀਆਂ ਗੋਲੀਆਂ ਮਾਰੀ ਉਹਨਾਂ ਨੇ 6 ਗੋਲੀਆਂ ਚਲਾਈਆਂ ਵਾ ਜਿਦੇ ਵਿੱਚੋਂ 2 ਮਿਲੇ ਆ ਖੋਲ ਇੱਕ ਜਿੰਦਾ ਘਾਰਦੋਸ ਮਿਲਿਆ ਜੀ ਇਹਦੇ ਤੇ ਗੋਲੀ ਗਾਲੀ ਲੱਗੀ ਕਿਸੇ ਤੇ ਨਹੀਂ ਵਿਚਾਰਿਆ ਵੇਖੋ ਬਾਕੀ ਉੱਤੇ ਟੈਲੈਂਟ ਰੋਲਾਂ ਟੁੱਟੀਆਂ ਸਾਰੀਆਂ ਨੁਕੇ ਦੇ ਪੁਲਿਸ ਜੀ ਬਾਜੀ ਹਾਂਜੀ ਪੁਲਿਸ ਪਹੁੰਚੀ ਸੀ ਹਾਂਜੀ ਮੋਕੇ ਤੇ ਆਈ ਪੁਲਿਸ ਜੀ ਕੀ ਨਾਮ ਆਦਾ ਜਿਹਨੇ ਗੋਲੀਆਂ ਚਲਾਈਆਂ ਕੀ ਨਾਮ ਰੋਕੀ ਰਾਹੁਲ ਸ਼ਲੋਸ਼ਨ ਢੇਲੀ ਹੈਗਾ ਨਾਲ ਤੇ ਨਾਲ ਬੜਰਾਂ ਦਾ ਸੰਨੀ ਹੀਗਾ ਤੇ ਹੋਰ ਨਾਲ ਤਿੰਨ ਚਾਰ ਅਨਬਤਾ ਸ਼ਹੀ ਗਏ ਨਾਲ ਵਿੱਕੀ ਨੇਪਾਲੀ ਹੀਗਾ ਠੀਕ ਹੈ ਜੀ ਹਾਂਜੀ ਇਹ ਸਾਰੀਆਂ ਇਹ ਦੋ ਚਾਰ ਹੀ ਉੱਤੋਂ ਮਾਰੀਆਂ ਆਪਣੇ ਬਚਾਸਤੇ ਬਾਕੀ ਉਹਨੇ ਸਾਰੀਆਂ ਥੱਲੋਂ ਚਲਾਈਆਂ ਹੀਗੀਆਂ ਜੀ ਕੀ ਮਾਂ ਕੀ ਕਰਦੇ ਤੁਸੀਂ ਮੰਗਈ ਹੈ ਉਹ ਕਰਦੇ ਅਡਾ ਇਨਸਾਫ ਹੋਇਆ ਢੀ ਭੈਣ ਨੂੰ ਕੁੱਟਦਾ ਰਹਿੰਦਾ ਮਾਰਦਾ ਰਹਿੰਦਾ ਬਾਅਦ ਚ ਚਲੋ ਤੁਹਾਡੀ ਘਰ ਦੀ ਘਰੇਲੂ ਲੜਾਈ ਆ ਤੁਸੀਂ ਆਪ ਚ ਨੇ ਬੇੜੋ ਨਾ ਅਣਬੇੜੋ ਠੀਕ ਹੈ ਨਾ ਸਾਡੇ ਘਰੇ ਆ ਕੇ ਕੁੱਟਣ ਦਾ ਕੀ ਮਤ ਬਲ ਮੇਰੀਆਂ ਭੈਣਾਂ ਦੋ ਵਿਆਈਆਂ ਉਧਰ ਸਾਈਡ ਤੇ ਉਥੇ ਵੀ ਵੇਖ ਕੇ ਆਓ ਸਾਰੀ ਗੱਡੀ ਭੰਤੀ ਆ ਮੁੰਡੇ ਨੂੰ ਕੁੱਟਿਆ ਉਥੇ ਵੀ ਸਾਰੀ ਬਾਰੀ ਤੋੜੀ ਆ ਹੁਣ ਨਮਿੰਦਰਾ ਕਲੋਨੀ ਚ ਲੈ ਜਾ ਕੇ ਦਾਤਰ ਮਾਰੇ ਉਹਦੇ ਠੀਕ ਹੈ ਜੀ ਉਹਦੇ ਵੀ ਦਾਤਰ ਮਾਰੇ ਆ ਉਹ ਹੁਣ ਥਾਣੇਗਾ ਨਹੀਂ ਤੇ ਮੈਂ ਤੁਹਾਨੂੰ ਉਹਦੇ ਵੀ ਵਿਖਾਣਾ ਸੀ ਸਾਰੇ ਉਹਦੇ ਵੀ ਪਰਚਾ ਹੋਇਆ ਹੈ ਜੀ ਠੀਕ ਆ ਉਹਦੇ ਵੀ ਸੱਟਾਂ ਲੱਗੀਆਂ ਵਾ ਭੈਣ ਮੇਰੀ ਦੇ ਵੀ ਲੱਗੀਆਂ ਆ ਭੈਣ ਸਾਡੀ ਕਿੱਥੇ ਆਉਣ ਭੈਣ ਹੁਣ ਥਾਣੇ ਆ ਜੀ ਹਾਂਜੀ ਪਰਚਾ ਦਰਜ ਕਰਾਣ ਗਏ ਆ ਜੀ ਇਹ ਪਰ ਹੋਈ ਸਰ ਕੀ ਕਰਨਾ ਚਾਹੋ ਕਿ ਐਮ ਐਸ ਵੀ ਲਾਈਵ ਵਿੱਚ 8 ਧੋੜਾ ਤੇ 6 ਗੋਲੀਆਂ ਚੱਲਣਾ ਸਰ ਕੀ ਮੈਂ ਹਾਂਜੀ ਕੰਪਲੇਂਟ ਆਈ ਹੈ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਕੇ ਅੰਦਰ ਰਜਿਸਟਰ ਕਰਦੇ ਆਂ ਉਹਨਾਂ ਹੋਰ ਜੀ ਕਾਰਵਾਈ ਸ਼ੁਰੂ ਕਰਦੇ ਆਂ ਸਰ ਕਿੰਨੇ ਗੋਲੀ ਚਲਾਈ ਕੁਝ ਨਾਮ ਪਤਾ ਲੱਗਿਆ ਹਾਂਜੀ ਤਾਂ ਨਾ ਪਤਾ ਲੱਗਿਆ ਜੀ ਉਹਦੀ ਇਹਨਾਂ ਦੋਨਾਂ ਰਮੀਆ ਬੀਬੀ ਦਾ ਝਗੜਾ ਹੈ ਠੀਕ ਹੈ ਜੀ ਹਲਵੀਆ ਲੜਕੀ ਦਾ ਨਾਮ ਤੇ ਵਿਚਾਲ ਚੋਪੜਾ ਤੇ ਲੀਸ ਰੌਕੀ ਹੈ ਲੜਕੇ ਦਾ ਨਾਮ ਜੀ ਆਇਡੈਂਟੀਫਾਈਡ ਹੈ ਕਿ ਅਰਚਾ ਦੇਖੇ ਤੇ ਅਰਲੀ ਕਰ ਰਹੀ ਜੀ ਸੋ ਤੁਹਾਡੀਆਂ ਟੀਮਾਂ ਹੁਣ ਵੀ ਮੌਕੇ ਦੇ ਗਲੀ ਦੇ ਵਿੱਚ ਹੈਗੀਆਂ ਕੋਈ ਕੋਲ ਮਿਲੇ ਹੋਰ ਔਰਤਿਆਂ ਦੇ ਹਾਂਜੀ ਮਿਲੇ ਜੀ ਦੋ ਕੋਲ ਮਿਲੇ ਆ ਲਾਈਕਟ ਐਡਰੈਸ ਹੋ ਗਿਆ ਤੇ ਉਹ ਮੌਕੇ ਦੇ ਕੀ ਕਾਰਵਾਈ ਕੀਤੀ ਜਾ ਰਹੀ ਸਰ ਬੱਚਾ ਦਰਜ ਕਰ ਰਹੇ ਜੀ ਕਦਮਾਂ ਦਰਜ ਕਰਕੇ ਕੀ ਕਰ ਬੈਠੇ ਹੋ